ਮੁੱਖ ਮੰਤਰੀ ਸਾਹਿਬ ਜੀ ਬਿਆਦਦੀਆਂ ਦਾ ਕਾਨੂੰਨ ਦਾ ਕੀ ਕੀਤਾ ਜੇ ਤੁਹਾਡੇ ਪਿਛਲੇ ਸੈਸ਼ਨਾਂ ਦੇ ਵਿੱਚ ਤਾਂ ਤੁਸੀਂ ਕਾਨੂੰਨ ਦਾ ਵਾਅਦਾ ਕੀਤਾ ਸੀਗਾ ਉਹ ਸਿਲੈਕਟਿਡ ਕਮੇਟੀ ਵਾਲਾ ਕਾਨੂੰਨ ਕਿੱਥੇ ਆਜੀ ਬਿਆਦਦੀ ਦਾ ਕਾਨੂੰਨ ਕਿਉਂ ਨਹੀਂ ਬਣਾ ਰਹੇ ਤੁਸੀਂ ਤੁਸੀਂ ਦੱਸੋ ਸਾਹਿਬਾ ਪਲੀਜ਼ ਮੁੱਖ ਮੰਤਰੀ ਸਾਹਿਬ ਜੀ ਟਾਵਰ ਮੋਰ ਤੋਂ ਆਏ ਹੋ ਉਸਨੂੰ ਤੁਹਾਨੂੰ ਮਣਾਸੀ ਥਾਈ ਕਰੀਸ ਨੂੰ ਇਹਨੇ ਕਾਨੂੰਨ ਦਾ ਕੀ ਬਣਾ ਸੰਨ ਦੱਸੋ ਕੁਝ ਸਾਡੇ ਗੱਲ ਸੁਣ ਲਓ ਜੇ ਤੁਸੀਂ ਆਏ ਹੋ ਤੇ ਸਾਡੇ ਗੋਡਾ ਕੋ ਜਵਾਬ ਦੇ ਕੇ ਜਾ ਅਸੀਂ ਤੁਹਾਨੂੰ ਕਹ ਰਿਹਾ ਕਿ ਮੇਰੇ ਸੀਗੇ ਤੁਹਾਨੂੰ ਦੇਉਂਦੇ ਕੀਤੀ ਸੀ ਕਾਨੂੰਨ ਬਣਾਉਣ ਵਾਸਤੇ ਉਹ ਗੋਡਾ ਤਾ ਦੇ ਕੇ ਜਾ ਅਸੀਂ ਮੁੱਖ ਮੰਤਰੀ ਸਾਹਿਬ ਦੇ ਘਰੇ 28 ਤਰੀਕ ਦੀ ਮੀਟਿੰਗ ਸਾਡੇ ਨਾਲ ਹੋਈ ਸੀਗੀ ਜੀ ਜਦੋਂ ਇਹਨਾਂ ਐਲਾਨ ਕੀਤਾ ਸੀ ਅਸੀਂ ਬੇਅਦਬੀਆਂ ਦਾ ਕਾਨੂੰਨ ਬਣਾਉਣਾ ਹੈ ਅੱਜ ਹੁਣ ਕਿ ਕਾਨੂੰਨ ਕਿੱਥੇ ਗਿਆ ਇੱਕ ਵਿਧਾਨ ਸਭਾ ਦਾ ਸੈਸ਼ਨ ਚੱਲਣਾ ਜੀ ਇੱਕ ਵਿਧਾਨ ਸਭਾ ਦਾ ਸੈਸ਼ਨ 14 15 ਨੂੰ ਹੀ ਹੋਇਆ ਸੀ ਉਹ ਸੈਸ਼ਨ ਜਿਹੜਾ ਉਹ ਸਾਡੇ ਉਸ ਮੋਰਚੇ ਦੇ ਕਰਕੇ ਹੋਇਆ ਸੀ ਅੱਜ ਹੁਣ ਤੁਹਾਡੇ ਸਾਹਮਣੇ ਮੈਂ ਪੁੱਛਿਆ ਵੀ ਕਿਉਂ ਨਹੀਂ ਬਣਾਇਆ ਜੇ ਕਾਨੂੰਨ ਕੇਦਰੀ ਬਾਦ ਸਾਹਿਬ ਨੇ ਖੁਦ ਅਸੀਂ 25 25 ਦਸੰਬਰ 2000 ਇਸੇ ਨੂੰ ਨਾਮ ਰਾਨਾ ਸਟੇਟ ਤੇ ਆਕੇ ਦਿੱਤਾ ਸੀ ਅੱਜ ਹੁਣ ਜਵਾਬ ਦੇਣ ਤੋਂ ਭੱਜਦੇ ਨੇ ਕਿੱਦਾਂ ਭੱਜਣਗੇ ਤੁਹਾਨੂੰ ਕਿੰਨਾ ਚਿਰ ਭੱਜਣਗੇ ਪਰ ਅੱਜ ਪੰਜਾਬ ਦੇ ਪੰਜਾਬ ਦੇ ਲੋਕਾਂ ਨੂੰ ਕਿੰਨਾ ਚਿਰ ਬੇਕੁਫ ਬਣਾ ਲੈਣਗੇ ਕਿੰਨਾ ਤੇ ਹਸਣਾ ਚੋਕਾ ਹੋ ਗਿਆ ਸੈਸ਼ਨ ਹੋਇਆ ਕਿਵੇਂ ਦੇਖਦੇ ਹੋ ਚੀਜ਼ ਪੁੱਛੀ ਨਹੀਂ ਅੱਜ ਕੀ ਹੈ ਅੱਜ ਹੈ ਇਹ ਐਲਾਨ ਤੋਂ ਕਿਤੇ ਨਹੀਂ ਕਰ ਸਕਦੇ ਸੀ ਇੱਥੇ ਆ ਕੇ ਦੇਖੋ ਕੀਤਾ ਤਾਂ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਸਤਕਾਰ ਹੀ ਬਹਾਲ ਨਹੀਂ ਕਰ ਸਕਦੇ ਕਿੱਥੇ ਆਉਣ ਦੀ ਲੋੜ ਕੀ ਸੀ ਜੇ ਅਸੀਂ ਅਸੀਂ ਬੋਲ ਕਰਨਾ ਕਰੀਦਾ 209 ਬੰਦੇ ਜਿੰਨੇ ਸਪੈਸ਼ਲੀ ਆਏ ਹੋ ਤੇ ਤੱਕਰ ਜਾ ਤੇ ਸ੍ਰੀ ਅਮਰ ਸਾਹਿਬ ਸਾਹਿਬ ਨੇ ਜੋ ਸ਼ਹਿਦ ਮਾਨ ਦਿੱਤਾ ਗੁਰੂ ਗRANDAS ਜੀ ਨੇ ਕਿੰਨਾ ਅਮਰਸਰ ਵਿਸਾਇਆ ਸੀਗਾ ਕੋ ਲਿਮਟ ਕੀਤੀ ਸੀ ਉਹਦੀ ਜਦੋਂ ਜਨਿਆਰਾ ਬੜਾ ਅਮਰਸਰ ਹੋ ਗਿਆ ਤੇ ਬਾਕੀ ਜਿਹੜਾ ਕੀ ਬਣਿਆ ਬਈ ਅੱਜ ਬੈਂਸਾਬ ਨੇ ਹੌਸਲੇ ਵਿੱਚ ਕਿਹਾ ਕਿ ਇੱਕ ਸਾਲ ਹੋ ਗਿਆ ਸਾਨੂੰ ਪਿਆਰੀਆਂ ਕਰਦੇ ਆਂ ਕੀ ਉਹਨਾਂ ਨੂੰ 15 ਜਨਵਰੀ ਨੂੰ ਪਤਾ ਨਹੀਂ ਸੀ ਕਿ ਅਸੀਂ 4 ਮਹੀਨੇ ਬਾਅਦ ਨਾਨਪੁਰ ਸਾਹਿਬ ਦੇ ਨਾਲ ਇੱਕ ਸੈਸ਼ਨ ਕਰਨਾ ਵਿਆਜ ਦੇ ਅੱਗੇ ਗੁਰੂ ਗ੍ਰੰਥ ਸਾਹਿਬ ਦਾ ਨਾਸਤਿਕ ਕਾਨੂੰਨ ਨਹੀਂ ਲਾਗੂ ਕਰੀਏ ਗੱਲ ਲਾਗੂ ਕਰਨ ਦੀ ਗੱਲ ਬਣਾਉਣ ਦੀ ਨਹੀਂ ਗੱਲ ਉਹਦਾ ਖਰੜਾ ਅਸੀਂ ਤਿਆਰ ਕਰਕੇ ਇਹਨਾਂ ਨੂੰ ਦਿੱਤਾ ਹੈ ਪਾਵਰ ਮੋਰਚੇ ਵਾਲਾ ਪਾਈ ਗੁਰਦੀਸ਼ ਸਿੰਘ ਖਾਲਸਾ ਜੀ 406 ਅੱਜ 8 ਮਹੀਨੇ 40 ਦਿਨ ਹੋ ਗਏ ਉੱਤੇ ਬੈਠੇ ਨੂੰ ਮੁੱਖ ਮੰਤਰੀ ਸਾਹਿਬ ਜੀ ਬਿਹਤਰੀਆਂ ਦਾ ਕਾਨੂੰਨ ਦਾ ਕੀ ਕੀਤਾ ਜੇ ਮੁੱਖ ਮੰਤਰੀ ਸਾਹਿਬ ਜੀ ਤੁਹਾਡਾ ਪਿਛਲੇ ਸੈਸ਼ਨ ਦੇ ਵਿੱਚ ਤੁਸੀਂ ਕਾਨੂੰਨ ਦਾ ਵਾਅਦਾ ਕੀਤਾ ਸੀਗਾ ਉਹ ਸਿਲੈਕਟ ਕਮੇਟੀ ਵਾਲਾ ਕਾਨੂੰਨ ਕਿੱਥੇ ਆਜੀ ਕੇਦਰੀਵਾਲ ਸਾਹਿਬ ਆ ਤੁਹਾਨੂੰ ਜੀ ਨਾਮ ਰਣੇ ਜਿੱਤਸੀ ਧਾਰੀ ਵਾਲ ਮੁੱਖ ਮੰਤਰੀ ਸਾਹਿਬ ਬਿਹਤਰੀਆਂ ਦਾ ਕਾਨੂੰਨ ਕਿਉਂ ਨਹੀਂ ਬਣਾ ਰਹੇ ਤੁਸੀਂ ਤੁਸੀਂ ਦੱਸੋਗਾ ਪਲੀਜ਼ ਮੁੱਖ ਮੰਤਰੀ ਸਾਹਿਬ ਤੁਸੀਂ ਤਾਬਰ ਮੇਰ ਤੋਂ ਆਏ ਹੋ ਉਸਨੂੰ ਤੁਹਾਨੂੰ ਮਨਾਇਆ ਸੀ ਥਾਈ ਤਰੀਕ ਨੂੰ ਇਹਨੇ ਕਾਨੂੰਨ ਦਾ ਕੀ ਬਣਾਇਆ ਸਮਝਿਓ ਕੁਝ ਸਾਡੇ ਗਾਇ ਸੁਣ ਲਿਆ ਜੇ ਤੁਸੀਂ ਆਏ ਹੋ ਤੇ ਸਾਡੇ ਬੋਲਦਾ ਤਾਂ ਜਵਾਬ ਦੇ ਕੇ ਜਾ ਅਸੀਂ ਤੁਹਾਨੂੰ ਕਹਦੇ ਕਰ ਰਿਹਾ ਕਿ ਮੈਂ ਅਸਿਕ ਤੁਹਾਨੂੰ ਦੇਣ ਤੇ ਕੀਤੀ ਸੀ ਕਾਨੂੰਨ ਬਣਾਉਣ ਵਾਸਤੇ ਕੋਈ ਜਵਾਬ ਤਾਂ ਦੇ ਕੇ ਜਾ ਜੀ ਕੀ ਕਰ ਜਵਾਬ ਨਹੀਂ ਦਿੱਤਾ ਤਾਂ ਹੁਣ ਆਪੇ ਗੱਲ ਨੇ ਕਹਿੰਦੇ ਪਾਣੀ ਦਿੱਤਾ ਅਸੀਂ ਮੁੱਖ ਮੰਤਰੀ ਸਾਹਿਬ ਨਾਲ ਕਰੇ 28 ਤਰੀਕ ਦੀ ਮੀਟਿੰਗ ਸਾਡੇ ਨਾਲ ਹੋਈ ਸੀ ਜੀ ਜਦੋਂ ਇਹਨਾਂ ਐਲਾਨ ਕੀਤਾ ਸੀ ਅਸੀਂ ਬੇਦਖੀਆਂ ਦਾ ਕਾਨੂੰਨ ਬਣਾਉਣਾ ਹੈ ਅੱਜ ਹੁਣ ਕਿ ਕਾਨੂੰਨ ਕਿੱਥੇ ਗਿਆ ਇੱਕ ਵਿਧਾਨ ਸਭਾ ਦਾ ਸੈਸ਼ਨ ਚੱਲਣਾ ਜੀ ਇੱਕ ਵਿਧਾਨ ਸਭਾ ਦਾ ਸੈਸ਼ਨ 14 15 ਨੂੰ ਹੀ ਹੋਇਆ ਸੀ ਉਹ ਸੈਸ਼ਨ ਜਿਹੜਾ ਉਹ ਸਾਡੇ ਉਸ ਮੋਰਚੇ ਨੇ ਕਰਕੇ ਹੋਇਆ ਸੀ ਅੱਜ ਹੁਣ ਤੁਹਾਡੇ ਸਾਹਮਣੇ ਪੁੱਛਿਆ ਵੀ ਕਿਉਂ ਨਹੀਂ ਬਣਾਇਆ ਜੀ ਕਾਨੂੰਨ ਕੇਦਰੀ ਬਾਦ ਸਾਹਿਬ ਨੇ ਖੁਦ ਅਸੀਂ 25 25 ਦਸੰਬਰ 2021 ਨੂੰ ਨਾਮ ਬਣਾਣਾ ਸਟੇਟ ਨੇ ਆਖੇ ਦਿੱਤਾ ਸੀ ਅੱਜ ਹੁਣ ਜਵਾਬ ਦੇਣ ਤੋਂ ਭੱਜ ਗਏ ਨੇ ਕਿੱਦਾਂ ਭੱਜ ਲਾਂਗੇ ਤੁਹਾਨੂੰ ਕਿੰਨਾ ਚਿਰ ਭੱਜ ਲਾਂਗੇ ਪਰ ਅੱਜ ਪੰਜਾਬ ਦੇ ਪੰਜਾਬ ਦੇ ਲੋਕਾਂ ਨੂੰ ਕਿੰਨਾ ਕਿਤੇ ਬੇਕੂਫ ਬਣਾ ਲੈਣਗੇ ਸਾ ਵੀ ਕਿੰਨਾ ਕਿ ਹਜਣਾ ਜਦੋਂ ਕੋਈ ਦਾ ਸੈਸ਼ਨ ਹੋਇਆ ਕਿਵੇਂ ਦੇਖੀ ਪੁੱਛ ਵੀ ਨਹੀਂ ਅੱਜ ਕੀ ਹੋਇਆ ਜੀ ਹੈ ਅੱਜ ਇਹ ਐਲਾਨ ਤੋਂ ਕਿਤੇ ਵੀ ਕਰ ਸਕਦੇ ਸੀ ਇੱਥੇ ਆ ਕੇ ਦੇਖੋ ਕੀਤਾ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਸਤਕਾਰ ਹੀ ਨਹੀਂ ਕਰ ਸਕਦੇ ਕਿੱਥੇ ਆਉਣ ਦੀ ਲੋੜ ਕੀ ਸੀ ਅੱਜ ਪੰਜਾਬ ਦੇ ਲੋਕ ਪੁੱਛਦੇ ਨੇ ਮੁੱਖ ਮੰਤਰੀ ਸਾਹਿਬ ਨੂੰ ਮੌਕਾ ਦੇ ਵੀ ਰਹੇ ਤੇ ਇੱਥੇ ਸੈਸ਼ਨ ਕਰਦੇ ਕੀ ਲੋੜ ਸੀ ਜੇ ਅਸੀਂ ਸਪੈਸ਼ਲੀ ਆਏ ਹੋ ਪੇ ਤਾਂ ਵਰਜਾ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਦੋਸ਼ਾਦ ਵੰਡ ਦਿੱਤਾ ਗੁਰੂ ਰਾਮਦਾਸ ਜੀ ਨੇ ਕਿ ਕਿੰਨਾ ਅੰਮ੍ਰਿਤ ਸਰਵਸਾਇਆ ਸੀਗਾ ਕੋ ਲਿਮਿਟ ਕੀਤੀ ਸੀ ਉਹਦੀ ਤੇ ਜਦੋਂ ਗਨਿਆਰਾ ਜਿਹੜਾ ਅੰਮ੍ਰਿਤ ਸਰ ਹੋ ਗਿਆ ਤੇ ਬਾਕੀ ਜਿਹੜਾ ਕੀ ਬਣਿਆ ਬਈ ਖਾਣਾ ਪੂਰਤੀ ਕੀਤੀ ਹਾਂਣਾ ਪੂਰਤੀਆਂ ਨੇ ਵੀ ਮਜ਼ਾਕ ਹੋ ਰਿਹਾ ਸਾਡੇ ਨਾਲ ਹਾਂਜੀ ਤੁਸੀਂ ਗੱਲ ਕਰਨ ਦੀ ਟਰਾਈ ਅਸੀਂ ਤੁਹਾਡੇ ਸਾਹਮਣੇ ਟਰਾਈ ਕੀਤੀ ਸਾਰਾ ਮੀਡੀਆ ਸਾਹਮਣੇ ਸੀਗਾ ਆਵਾਜ਼ਾਂ ਦੇਤੀਆਂ ਨੇ ਮੇਰੇ ਨਾਲ ਅੱਖਾਂ ਚੱਖਾਂ ਪਾ ਕੇ ਉਹਨਾਂ ਦੇਖਿਆ ਵੀ ਆਪੀ ਹਾਂ ਇਹ ਸਿੰਘ ਭਾਈ ਬ੍ਰੇਟਾ ਮੈਨੂੰ ਅਜਦਾ ਹੱਥ ਨੇ ਕੀਤਾ ਸੀ ਕਿ ਅਸੀਂ ਕਿਹਾ ਤੁਹਾਡਾ ਭਰੋਸਾ ਕਰੀਏ ਕਿਹੜੀ ਗੱਲ ਤੇ ਭਰੋਸਾ ਕਰੀਏ ਸਭ ਮਸਲਾ ਤਾਂ ਆਇਆ ਨਾ ਤੁਹਾਡੀ ਕਿਹੜੀ ਜੁਬਾਨ ਤੇ ਭਰੋਸਾ ਕਰੀਏ 14 ਜੁਲਾਈ ਨੂੰ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਸੀ ਸਾਰੇ ਮੀਡੀਆ ਕੋਲ ਮੌਜੂਦ ਹੈ ਫੁਟੇਜ ਕਹਿੰਦੇ ਸੀ ਕੱਲ ਕਾਨੂੰਨ ਲਾਗੂ ਹੋ ਦੇਗਾ 15 ਤਰੀਕ ਨੂੰ ਸੜਕ ਕਮੇਟੀ ਨੂੰ ਦੇ ਦੋਤਾ ਅੱਜ ਅੱਜ ਮੈਂ ਇਹ ਇੱਕ ਮਿੰਟ ਮੇਰੀ ਗੱਲ ਪੂਰੀ ਲੰਘ ਦੋ ਅੱਜ ਬੈਂਸ ਸਾਹਿਬ ਨੇ ਹੌਸਲੇ ਵਿੱਚ ਕਿਹਾ ਕਿ ਇੱਕ ਸਾਲ ਹੋ ਗਿਆ ਸਾਨੂੰ ਤਿਆਰੀਆਂ ਕਰਦਿਆਂ ਕੀ ਇਹਨਾਂ ਨੂੰ 15 ਜੁਲਾਈ ਨੂੰ ਪਤਾ ਨਹੀਂ ਸੀ ਕਿ ਅਸੀਂ 4 ਮਹੀਨੇ ਬਾਅਦ ਨਾਨਪੁਰ ਸਾਡੇ ਦਾ ਸੈ ਵਿਆਦੇ ਤੇ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਵਾਸਤੇ ਕਾਨੂੰਨ ਨਹੀਂ ਲਾਗੂ ਕਰਨੀ ਗੇ ਲਾਗੂ ਕਰਨ ਦੀ ਗੱਲ ਬਣਾਉਣ ਦੀ ਨਹੀਂ ਗੱਲ ਉਹਨੇ ਖਰੜਾ ਸੀ ਤਿਆਰ ਕਰਕੇ ਇਹਨਾਂ ਨੂੰ ਦਿੱਤਾ ਹੈ ਕਾਵਲ ਮੋਰਚੇ ਵਾਲਾ ਪਾਈ ਗੁਰਦੀਸ਼ ਸਿੰਘ ਖਾਲਸਾ ਜੀ 406 ਅੱਜ 8 ਮਹੀਨੇ 47 ਦਿਨ ਹੋ ਗਏ ਉੱਤੇ ਬੈਠੇ ਹੋ ਪਰ ਪ੍ਰਪੀਤ ਜੀ 6 ਮਹੀਨੇ ਦਾ ਸਮਾਂ ਬੀ ਗਿਆ ਹਾਂਜੀ ਜੱਦੀਆਂ ਦੇ ਮੁੱਦੇ ਤੇ ਇਹਨਾਂ ਕੋਲ ਵੀ ਸਿਆਸਤ ਕੀਤੀ ਸਿਆਸਤ ਹੋ ਰਹੀ ਹੈ ਜੀ ਸ਼ਹਿਰੀਆਂ ਸਿਆਸਤ ਹੋ ਰਹੀ ਹੈ 4 ਸਾਲ ਹੋ ਗਏ ਨੇ ਦਸੰਬਰ 2021 ਦੀ ਦਸੰਬਰ ਨੂੰ ਪਤਾ ਜਦੋਂ ਉਹਨਾਂ ਨੇ ਮੋਟਾ ਲੈਣੀਆਂ ਸੀ ਕੀ ਕਰਦੇ ਸੀ ਚਾਈਡਿਸਟੇਜ ਰੋਕੀ ਗਈ ਮੈਂ ਸਾਹਮਣੇ ਖੜਾ ਸੀ ਸੈਂਕੀ ਸਾਡੇ ਨਾਲ ਮੇਰੇ ਹੱਥ ਦੇ ਵਿੱਚ ਤੁਹਾਨੂੰ ਪਤਾ ਪਹਿਲਸੇ ਵਾਲਾ ਆਪਣਾ ਚੰਦਾ ਸੀਗਾ ਉਹ ਇਹਨਾਂ ਨੇ ਪੜਿਆ ਉਸ ਨਾਲ ਦੇ ਨੇ ਆਖਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਮੈਨੂੰ ਕਹਿੰਦੇ ਮੈਂ ਬੋਲਾਂਗਾ ਮੈਂ ਕਿਹਾ ਮੈਂ ਮਮਰਾਂ ਲੰਦ ਨੇ ਫਾਈਲ ਦਿਖਾਈ ਚਾਈਡਿਸਟੇਜ ਰੋਕੀ ਗਈ ਫਿਰ ਉਸ ਮਸਾਂ ਮੌਕਾ ਸੀ ਧਾਰੀਵਾਲ ਚਾਈਡਿਸਟੇਜ ਰੋਕ ਕੇ ਅਮਰ ਸਿੰਘ ਸਾਹਿਬ ਹੀ ਕਾਲ ਸੀ ਮੈਨੂੰ ਥੱਲੇ ਉਹ ਲੈ ਕੇ ਗਿਆ ਸਟੇਪ ਤੇ ਜਾ ਕੇ ਹੱਥ ਜੋੜ ਕੇ ਮੇਰੇ ਕੋਲ ਮੈਮੋ ਰੈਂਡ ਫੜਿਆ ਕਹਿੰਦੇ ਮੈਂ ਬੋਲਾਂਗਾ ਸੇਟ ਤੇ ਬੋਲੇ ਵੀ ਆਸੀਂ ਬੇਜਮੀਂ ਡੱਕਾਂਗੇ ਵਿਚਾਰ ਵਿਟਾਂਦਰਾ ਹੋ ਰਿਹਾ ਹੋਣਾ ਵਿਚਾਰ ਹੀ ਵਿਟਾਂਦਰਾ ਹੋ ਜਾਂਦਾ ਸਮਾਂ ਜਿਆਦਾ ਲੱਗਣਾ ਯਾਰ ਸਮਾਂ ਪਤਾ ਕੀ ਲੱਗਦਾ ਪਾ ਦੇ ਪਕੌੜੇ ਖਾਣ ਨੂੰ ਚਾਹ ਖਾਣ ਨੂੰ ਹਫਤੇ ਬਾਅਦ 1 ਘੰਟੇ ਦੀ ਬੈਠਕ ਸਲੈਕ ਕਮੇਟੀ ਹਫਤੇ ਬਾਅਦ ਦੇਖੋ ਪੈਸੇ ਦੀ ਬਰਬਾਦੀ ਹੋਈ ਹੈ ਬਰਬਾਦੀ ਹੈ ਜੀ ਸਾਡੇ ਵਾਸਤੇ ਸ਼ਰਿਆਂ ਬਰਬਾਦੀ ਤੇ ਸਾਡੇ ਵਾਸਤੇ ਕੀਤਾ ਕੱਖ ਨੇ ਮੈਂ ਤਾਂ ਕਹਿੰਦਾ ਥਿਆਏ ਕਾ ਦੇ ਰਹੀ ਆ ਤੁਸੀਂ ਪਰ ਦੋ ਸ਼ਹਿਰਾਂ ਨੂੰ ਪੂਰੇ ਬੈਠੋ ਗੱਲ ਇਹ ਵੀ ਅਸੀਂ ਸਾਰੇ ਜਿੰਨੇ ਵੀ ਇੱਥੇ ਖੜੇ ਆ ਆਪਾਂ ਸਾਰੇ ਤੁਹਾਨੂੰ ਕੋਈ ਕਾਨੂੰਨ ਬਣਾਉਣਾ ਚਾਹੀਦਾ ਬੇਦਗੀਆਂ ਦਾ ਪਰ ਆਪਾਂ ਬਣਾ ਨਹੀਂ ਸਕਦੇ ਲੱਗਦਾ ਹੈ ਕਿ ਪਵਿੱਤਰ ਸ਼ਹਿਰ ਜਿਹੜੇ ਆਲਰੇਡੀ ਗੁਰੂ ਸਾਹਿਬ ਨੇ ਬਸਾਏ ਹੋਏ ਉਹਨਾਂ ਨੂੰ ਕੋਈ ਸਰਕਾਰ ਪਵਿੱਤਰਤਾ ਦਾ ਦਰਜਾ ਦੇ ਸਕਦੀ ਉਹ ਦਰਜਾ ਤਾਂ ਹੁਣ ਹੈ ਜਿਹੜਾ ਇਹਨਾਂ ਦੇ ਸ਼ਰਾਬ ਮੀਟ ਦਾ ਸ਼ਰਾਬ ਨੂੰ ਸ਼ਰਾਬ ਨਹੀਂ ਪੀਣ ਦੀਆਂ ਪੀੜੀਆਂ ਸਿਗਟੋ ਬੰਦ ਕਰਨ ਦੀ ਕਰੋ ਸਭ ਤੋਂ ਬੰਦ ਹੋਣਾ ਚਾਹੀਦਾ ਹੈ ਪਵਿੱਤਰ ਸ਼ਹਿਰ ਦਾ ਦਰਜਾ ਤੁਸੀਂ ਦੇ ਲੋ ਦੇ ਰਹੇ ਹੋ ਇਹਨੂੰ ਲਾਗੂ ਕਰ ਲਿਓ ਲਾਗੂ ਤਾਂ ਤੁਹਾਡੇ ਕੋਲ ਅਜੇ ਤੱਕ ਬੇਦਗੀਆਂ ਵਾਲਾ ਕਾਨੂੰਨ ਨਹੀਂ ਹੋ ਸਕਿਆ ਤੁਸੀਂ ਹੋਰ ਕੀ ਲਾਗੂ ਕਰਨਾ ਸਿਰਫ ਇੱਕ ਗੁੰਦਲਵਾਤ ਨੂੰ ਮਿੱਟੀ ਚਾੜਨ ਵਾਲੀ ਗੱਲ ਇੱਕ ਮੈਂ ਟਾਡੇ ਸਾਰੇ ਦੇਖੋ ਸਾਰੇ মিডিਆ ਪੰਜਾਬ ਦਾ ਮੌਜੂਦ ਐਸ ਵੇਲੇ ਮੈਂ ਸਾਰੇ মিডিਆ ਦੇ ਰਾਹੀਂ ਪੰਜਾਬ ਸਰਕਾਰ ਨੂੰ ਇੱਕ ਥੋਕੇ ਗੱਲ ਕਹਿਣਾ ਚਾਹੁੰਦਾ ਤੁਸੀਂ ਮਤ ਛੱਡੋ ਕਿ ਪੰਜਾਬੀ ਦੇਸ਼ ਤੋਂ ਕਿੰਨੀਆਂ ਫਲੈਕਸਾਂ ਤੇ ਚਲੇ ਜਾਣਗੇ ਜਿੱਦਣ ਤੁਹਾਨੂੰ ਚੜਿਆ ਸੀ ਉਦੋਂ ਫਲੈਕਸਾਂ ਟਾੜੀਆਂ ਨਹੀਂ ਸੀ ਲੜਦੀਆਂ ਉਦੋਂ ਤੋਂ ਹੋਰ ਫਲੈਕਸਾਂ ਆਉਂਦਾ ਸੀ ਪਰ ਸਾਾਨੂੰ ਆਪਣੇ ਗੁਰੂ ਦੀ ਇੱਜ਼ਤ ਸਭ ਤੋਂ ਵੱਧ ਪਿਆਰੀ ਆ ਜੇ ਤੁਸੀਂ ਸਾਡੇ ਗੁਰੂ ਦੀ ਇੱਜ਼ਤ ਬਹਾਲ ਨਹੀਂ ਕਰ ਸਕਦੇ ਤਾਂ ਫਿਰ ਮੈਂ ਵੀ ਸੋਚਾਂਗਾ ਪੰਜਾਬੀ ਤੁਹਾਡੇ ਦੇ ਦੁਬਾਰਾ ਪਰੋਸ਼ਾ ਕਰ ਲੈਣੀ